ਇੱਕ ਵਾਰੀ ਹੋਰ ਤੂੰ ਸੁਣਾ, ਓ ਨੂਰਿਆ, ਇੱਕ ਵਾਰੀ ਹੋਰ ਤੂੰ ਸੁਣਾ। ਫਿਰਕਾ ਪ੍ਰਸਤੀਆਂ ਦਾ ਮੈਲਾ ਜਿਹਾ ਚੋਗਾ ਧੋ ਕੇ ਸੁੱਕਣਾ ਤੂੰ ਦਿੱਤਾ ਕਿੱਥੇ ਪਾ।
ਵਾਹ ਜੀ।
ਨਮ ਜੰਮੇ ਸਰਗੀ ਦੇ ਸੂਰਜਾਂ ਦੀ ਧੁੱਪ ਨੇ ਉਹ ਕਿੰਨੀ ਛੇਤੀ ਦਿੱਤਾ ਸੀ ਸੁਕਾ। ਤਾਈਓਂ ਤੂੰ ਮੁਹੰਮਦਾਂ ਤੋਂ ਸਿੰਘਾਂ ਤੱਕ ਦਾ ਓਏ ਵਿੱਚੋਂ ਆਇਆ ਸਾਰਾ ਸਫ਼ਰ ਮੁਕਾ।
ਮੁਕਾ।
ਓ ਨੂਰਿਆ, ਦਿਲ ਵਿੱਚ ਮੇਰੇ ਬੜਾ ਚਾਅ, ਨੀਹਾਂ ਵਿੱਚ ਚਿਣੇ ਹੋਏ ਸੂਰਜਾਂ ਦਾ ਹਾਲ ਮੈਨੂੰ ਇੱਕ ਵਾਰੀ ਹੋਰ ਤੂੰ ਸੁਣਾ, ਓ ਨੂਰਿਆ, ਇੱਕ ਵਾਰੀ ਹੋਰ ਤੂੰ ਸੁਣਾ।
ਤੂੰ ਸੁਣਾ, ਹੋਰ ਤੂੰ ਸੁਣਾ।
ਸੁਣਿਆ ਨਵਾਬ ਸੀ ਮਲੇਰ ਕੋਟਲੇ ਦਾ, ਕਹਿੰਦੇ ਉੱਠ ਕੇ ਤਾਂ ਗਿਆ ਸੀ ਖਲੋ। ਬਦਲਾ ਜੇ ਲੈਣਾ ਕਹਿੰਦਾ ਲੈ ਲਾ ਸਾਵੇਂ ਕੋਲੋਂ, ਐਵੇਂ ਮਾਸ ਨਾ ਮਾਸੂਮਾਂ ਦਾ ਤੂੰ ਖੋਹ।
ਓਏ ਹੋਏ,
ਮਰਦਾਂ ਦਾ ਕੰਮ ਨੀ ਮਾਸੂਮਾਂ ਤਾਈਂ ਨੋਚਣਾ ਓਏ, ਸੂਬਿਆ ਤੂੰ ਹੋਸ਼ ਵਿੱਚ ਆ। ਓ ਨੂਰਿਆ, ਇੱਕ ਵਾਰੀ ਹੋਰ ਤੂੰ ਸੁਣਾ। ਨੀਹਾਂ ਵਿੱਚ ਚਿਣੇ ਹੋਏ ਸੂਰਜਾਂ ਦਾ ਹਾਲ ਮੈਨੂੰ ਇੱਕ ਵਾਰੀ ਹੋਰ ਤੂੰ ਸੁਣਾ। ਓ ਨੂਰਿਆ, ਮਨ ਵਿੱਚ ਮੇਰੇ ਬੜਾ ਚਾਅ। ਕਿੰਨੇ ਕੁ ਸੀ ਲੋਕ ਪਿੱਛੇ ਟੋਡਰ ਮੱਲ ਦੇ ਜਾ ਲਏ ਮੋਢਿਆਂ ਤੇ ਸੂਰਜ ਉਠਾ। ਕਿੰਨੇ ਕੁ ਸੀ ਲੋਕ ਪਿੱਛੇ ਟੋਡਰ ਮੱਲ ਦੇ ਜਾ ਲਏ ਮੋਢਿਆਂ ਤੇ ਸੂਰਜ ਉਠਾ। ਕੁਚਲੀ ਮਨੁੱਖਤਾ ਦਾ ਪੌ ਫਟਾਲਾ ਵੇਖ ਕੇ ਕਿੰਨਾ ਉਹਨਾਂ ਲੋਕਾਂ ਨੂੰ ਸੀ ਚਾਅ। ਅਮਨ ਅਚਰਵਾਲ ਤੱਕ ਹੁੰਦੀਆਂ ਸੀ ਗੱਲਾਂ, ਕਹਿੰਦੇ ਸ਼ਾਮ ਰਾਜ ਹੋ ਗਿਆ ਵਿਦਾ। ਓ ਨੂਰਿਆ, ਦਿਲ ਵਿੱਚ ਮੇਰੇ ਬੜਾ ਚਾਅ। ਨੂਰਿਆ ਤੂੰ ਨੂਰ ਬਣ ਜਾਏ ਸਾਰੀ ਦੁਨੀਆ ਦਾ, ਦਿਲ ਵਿੱਚ ਮੇਰੇ ਬੜਾ ਚਾਅ। ਨੀਹਾਂ ਵਿੱਚ ਚਿਣੇ ਹੋਏ ਸੂਰਜਾਂ ਦਾ ਹਾਲ ਮੈਨੂੰ ਇੱਕ ਵਾਰੀ ਹੋਰ ਤੂੰ ਸੁਣਾ। ਓ ਨੂਰਿਆ, ਇੱਕ ਵਾਰੀ ਹੋਰ ਤੂੰ ਸੁਣਾ।
ਬਹੁਤ ਬਹੁਤ ਵਧੀਆ, ਬਹੁਤ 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 ਵਧੀਆ।
ਹਾਂਜੀ। ਸੰਤ ਰਾਮ ਉਦਾਸੀ ਨੂੰ ਜਿਹਨੇ ਸੁਣਿਆ ਨਾ,
ਹਾਂਜੀ।
ਉਹ ਜ਼ਿਆਦਾ ਜੀ ਬੱਲੇ ਬੱਲੇ।
ਚਲੋ ਜੀ।